ਅਸੀਂ ਮੌਜੂਦ ਹਾਂ ਕਿਸਾਨ ਓਮ ਪ੍ਰਕਾਸ਼ ਸੁਪਰ ਜੀ ਦੇ ਕੋਲ, ਜਿਨ੍ਹਾਂ ਨੇ ਹੁਣੇ ਪਹਿਲਾਂ ਪਹਿਲਾਂ ਰਫੱਡ ਫੇਰਿਆ ਹੈ, ਝੋਨਾ ਇਹ ਲਗਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਜੀ ਸੁਪਰ ਜੀ, ਜਿਹੜੀ ਹੁਣ ਤੁਸੀਂ ਬਿਜਾਈ ਕਰ ਰਹੇ ਹੋ ਝੋਨੇ ਦੀ, ਬਿਲਕੁਲ ਸਹੀ ਸਮਾਂ ਜੀ?
ਬਲਦੇਵ ਜੀ, ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਜੀ।
ਤੁਸੀਂ ਦੇਖਿਆ ਕਿ ਕੱਲ੍ਹ ਮੌਸਮ ਬਹੁਤ ਗਰਮ ਸੀ, 48 ਡਿਗਰੀ ਤੱਕ ਟੈਂਪਰੇਚਰ ਸੀ, ਜੀ। ਜਿਹੜਾ ਸਹਿਣ ਨਹੀਂ ਕੀਤਾ ਜਾ ਰਿਹਾ ਸੀ।
ਜੀ।
ਰਾਤ ਮੌਸਮ ਬਹੁਤ ਸੁਹਾਵਣਾ ਹੋ ਗਿਆ, ਬਾਰਿਸ਼ ਹੋ ਗਈ ਹੈ।
ਜੀ।
ਔਰ ਐਂ ਲੱਗਦਾ ਹੈ ਕਿ ਅਸੀਂ ਕਿਸੇ ਠੰਡੇ ਪ੍ਰਦੇਸ਼ ਦੇ ਵਿੱਚ ਰਹਿੰਦੇ ਹੋਈਏ।
ਠੀਕ ਹੈ।
ਤੇ ਅੱਜ ਮੇਰਾ ਵੀ ਦਿਲ ਕੀਤਾ ਕਿ ਝੋਨਾ ਕੱਦੂ ਕੀਤਾ ਜਾਵੇ।
ਜੀ।
ਤੇ ਅੱਜ 20 ਜੂਨ, ਦਿਨ ਵੀਰਵਾਰ, 2024, ਅਸੀਂ ਅੱਜ ਸਟਾਰਟ ਕਰ ਦਿੱਤਾ ਝੋਨਾ। ਹਾਲਾਂਕਿ ਸਾਡੀ ਸਰਕਾਰ ਨੇ 11 ਤਰੀਕ ਤੋਂ ਜਿਹੜਾ ਝੋਨਾ ਬਿਜਾਈ ਵਾਸਤੇ ਸਾਨੂੰ ਟਾਈਮ ਦਿੱਤਾ ਸੀ, ਪਰ ਭਿਆਨਕ ਗਰਮੀ ਦੇ ਚਲਦਿਆਂ ਅਸੀਂ ਇਹਨੂੰ ਪਹਿਲਾਂ ਸਟਾਰਟ ਨਹੀਂ ਕੀਤਾ। ਅਸੀਂ ਅੱਜ ਕੱਦੂ ਕੀਤਾ, ਅੱਜ ਅਸੀਂ ਸਟਾਰਟ ਕਰਾਂਗੇ। ਔਰ ਇਹ ਝੋਨਾ ਸੁਹਾਵਣੇ ਮੌਸਮ ਦੇ ਵਿੱਚ ਲਾਉਂਦਿਆਂ ਸਾਰ ਹੀ ਇਹ ਜਿਹੜਾ ਫੈਲਣ ਲੱਗ ਜਾਏਗਾ ਤਾਂ ਹਰਾ ਹੋ ਜਾਏਗਾ।
ਜੀ।
ਅਗਰ ਧੁੱਪਾਂ ਦੇ ਵਿੱਚ ਅਸੀਂ ਲਗਾਵਾਂਗੇ ਤਾਂ ਸਾਡਾ ਝੋਨਾ ਜਿਹੜਾ ਸੜਦਾ ਹੈ, ਸਾਨੂੰ ਦੁਬਾਰਾ ਉਹਦੇ ਚੋਪਾ ਚਪਾਈ ਕਰਨੀ ਪੈਂਦੀ ਹੈ। ਇਹ ਹੁਣ ਝੋਨਾ ਇੱਕਦਮ ਹਰਿਆ ਭਰਿਆ ਬਹੁਤ ਜਲਦੀ ਜਿਹੜਾ ਵਧੇਗਾ। ਦੂਸਰੀ ਗੱਲ ਇਹ ਹੈ ਕਿ ਜਿਹੜੇ ਕਿਸਾਨ ਵੀਰ ਅਗੇਤੀਆਂ ਕਿਸਮਾਂ ਲਗਾ ਰਹੇ ਨੇ, ਇਹ ਮੌਸਮ, ਇਹ ਜਿਹੜਾ ਸਮਾਂ ਹੈ, ਉਹਨਾਂ ਵਾਸਤੇ ਬੈਸਟ ਹੈ।
ਹਾਂਜੀ।
ਜਿਸ ਤਰ੍ਹਾਂ 1401 ਮੁੱਛਲ ਕਿਸਮ ਜਾਂ ਹੋਰ ਜਿਹੜੇ ਪੂਸਾ ਕਿਸਮਾਂ ਪੰਜਾਬ ਦੇ ਵਿੱਚ ਹਾਲਾਂਕਿ ਬੈਨ ਹੈ, ਪਰ ਦੂਜੇ ਸੂਬਿਆਂ ਦੇ ਵਿੱਚ ਲੱਗ ਰਿਹਾ ਹੈ। ਇਹ ਅਗੇਤੀਆਂ ਕਿਸਮਾਂ ਵਾਸਤੇ 20 ਜੂਨ ਤੋਂ ਲੈ ਕੇ 30 ਜੂਨ ਤੱਕ ਅਸੀਂ ਮੰਨਾਂਗੇ ਕਿ ਅਗੇਤੀਆਂ ਕਿਸਮਾਂ ਵਾਸਤੇ ਢੁਕਵਾਂ ਸਮਾਂ ਹੈ।
ਜੀ।
ਤੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਕਿਸਮਾਂ ਥੋੜ੍ਹੇ ਦਿਨਾਂ ਦੀਆਂ, ਜਿਵੇਂ ਪਰਮਲ ਕਿਸਮਾਂ ਹੈਗੀਆਂ, ਜਾਂ 1121 ਹੈ, 1692 ਹੈ, PR ਕਿਸਮਾਂ ਜਿੰਨੀਆਂ ਵੀ ਹਨ, ਉਹਨਾਂ ਦੇ ਜਿਹੜਾ ਸਮਾਂ ਜੇ 1 ਜੁਲਾਈ ਤੋਂ ਅਗਰ ਲਗਾਇਆ ਜਾਵੇ ਤਾਂ ਬਹੁਤ ਵਧੀਆ ਉਹਨਾਂ ਦਾ ਝਾੜ ਰਹੇਗਾ।
ਜੀ।
ਕਿਉਂਕਿ ਲਗਭਗ ਅਨੁਮਾਨਿਤ 1 ਜੁਲਾਈ ਤੋਂ ਜਾਂ 1 ਜੁਲਾਈ ਤੋਂ ਕਈ ਵਾਰ 2 ਦਿਨ ਪਹਿਲਾਂ ਜਾਂ ਬਾਅਦ ਵਿੱਚ ਮੌਨਸੂਨ ਆ ਜਾਂਦੀ ਹੈ। ਤੇ ਇਹ ਇੱਕ ਪ੍ਰਕਿਰਿਆ ਐਸੀ ਹੈ ਕਿ ਜਦੋਂ ਮੌਨਸੂਨ ਆਈ ਜਾਵੇ ਤੇ ਕੋਈ ਵੀ ਖੇਤ ਦੇ ਵਿੱਚ ਪੌਦਾ ਲਗਾਇਆ ਜਾਵੇ, ਝੋਨਾ ਲਗਾਇਆ ਜਾਵੇ, ਤਾਂ ਉਸ ਨੂੰ ਚੱਲਣ ਤੇ ਕੋਈ ਟਾਈਮ ਨਹੀਂ ਲੱਗਦਾ ਔਰ ਬੜਾ ਇੱਕਦਮ ਹਰਿਆ ਭਰਿਆ ਹੋ ਜਾਂਦਾ ਹੈ।
ਹਾਂਜੀ, ਹਾਂਜੀ। ਜਿਹੜੇ ਕਿਸਾਨ ਵੀਰ ਜਲਦੀ ਚ ਕਾਹਲ ਕਰਦੇ ਆ ਜੀ, ਹੁਣ ਕਿੰਨੀ ਗਰਮੀ ਪੈ ਰਹੀ ਸੀ ਪਿਛਲੇ ਹਫ਼ਤੇ ਦੇ ਵਿੱਚ, ਤੇ ਉਹ ਬੜੀ ਜਲਦੀ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਉਹ ਜਲਦੀ ਕਰਕੇ, ਇਹ ਤਾਂ ਹੈ ਨਹੀਂ ਕੋਈ ਉਤਪਾਦਨ ਜ਼ਿਆਦਾ ਲੈ ਲੈਣਗੇ।
ਜੀ।
ਸਗੋਂ ਜਿਹੜੀ ਸਾਡੀ ਪੰਜਾਬ ਸਰਕਾਰ ਤੇ ਸਾਡੇ ਜਿਹੜੇ ਅਰਥ ਸ਼ਾਸਤਰੀ ਜਿਹੜੇ ਇਹ ਇੱਕ ਅਨੁਮਾਨ ਲਗਾ ਰਹੇ, ਸਾਡੇ ਵਿਗਿਆਨੀ ਵੀ ਕਹਿ ਰਹੇ ਕਿ ਸਾਡਾ ਜੋ ਪਾਣੀ ਦਾ ਲੈਵਲ ਥੱਲੇ ਜਾ ਰਿਹਾ ਹੈ, ਅਗਰ ਅਸੀਂ 10 ਦਿਨ ਬਿਜਾਈ ਨੂੰ ਲੇਟ ਕਰ ਦਈਏ ਤੇ ਸਾਡੇ ਮੇਰੇ ਖਿਆਲ ਤੇ ਕਰੋੜਾਂ ਲੀਟਰ ਪਾਣੀ ਬਚਦਾ ਹੈ।
ਜਦੋਂ ਮੌਨਸੂਨ ਆ ਜਾਂਦੀ ਤਾਂ ਉਦੋਂ ਕਦੇ ਪਾਣੀ ਦਾ ਲੈਵਲ ਥੱਲੇ ਨਹੀਂ ਜਾਂਦਾ। ਜੀ। ਅਗਰ ਅਸੀਂ 10 ਦਿਨ ਬਿਜਾਈ ਨੂੰ ਲੇਟ ਕਰ ਦਈਏ, ਪੈ ਰਹੀ ਹੈ, ਜੇ ਅਸੀਂ
ਮਾਨਸੂਨ ਤੋਂ ਪਹਿਲਾਂ ਤੇ ਸਾਡੇ ਮੇਰੇ ਖਿਆਲ ਕਰੋੜਾਂ ਲੀਟਰ ਪਾਣੀ ਬਚਦਾ।
ਸਾਡੇ ਜਿਹੜਾ ਪਾਣੀ ਦਾ ਲੈਵਲ, ਜਦੋਂ ਮੌਨਸੂਨ ਆ ਜਾਂਦੀ ਤਾਂ ਉਦੋਂ ਕਦੇ ਪਾਣੀ ਦਾ ਲੈਵਲ ਥੱਲੇ ਨਹੀਂ ਜਾਂਦਾ। ਜੀ। ਜੇ ਅਸੀਂ ਮੌਨਸੂਨ ਤੋਂ ਪਹਿਲਾਂ ਜਦੋਂ ਭਿਆਨਕ ਗਰਮੀ ਪੈ ਰਹੀ ਹੈ, ਜੇ ਅਸੀਂ ਉਦੋਂ ਟਿਊਬਵੈੱਲਾਂ ਰਾਹੀਂ ਪਾਣੀ ਕੱਢਦੇ ਹਾਂ ਤਾਂ ਉਹਦੇ ਨਾਲ ਸਾਡੇ ਜਿਹੜਾ ਪਾਣੀ ਦਾ ਲੈਵਲ ਨੀਵਾਂ ਹੋ ਜਾਂਦਾ ਹੈ। ਜੀ। ਤੇ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਜੀਰੀ ਦੀ ਬਿਜਾਈ ਯਾਨੀ ਝੋਨੇ ਦੀ ਬਿਜਾਈ ਮੌਨਸੂਨ ਦੇ ਦੌਰਾਨ ਹੀ ਕੀਤੀ ਜਾਵੇ ਤਾਂ ਇਹਦੇ ਸਾਨੂੰ ਦੂਹਰੇ ਫਾਇਦੇ ਮਿਲਦੇ ਆ।
ਜੀ। ਅਸੀਂ ਤੁਹਾਡੇ ਖੇਤ ਆ ਕੇ ਇੱਕ ਚੀਜ਼ ਹੋਰ ਦੇਖੀ ਏ ਜਿਹੜੀ ਦੂਸਰਿਆਂ ਨਾਲੋਂ ਅਲੱਗ ਕਰਦੀ ਤੁਹਾਨੂੰ।
ਜੀ ਸਰ।
ਤੁਹਾਡੇ ਰੁੱਖ ਬਹੁਤ ਲੱਗੇ ਹੋਏ ਜੀ, ਮਤਲਬ ਜਿਵੇਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਮਾਨਸੂਨ ਲੇਟ ਹੋ ਜਾਂਦੀ, ਆਪਣੇ ਪਹਿਲਾਂ ਚਾਹੀਦੀ ਆ।
ਹਾਂ ਜੀ।
ਤੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਉਹ ਰੁੱਖ ਲਗਾਉਣ, ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ, ਗਰਮੀ ਵੱਧ ਰਹੀ ਜੀ?
ਦੇਖੋ ਬਲਦੇਵ ਜੀ, ਜਿਵੇਂ ਮੈਂ ਤੁਹਾਨੂੰ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਥੋੜ੍ਹਾ ਜਿਹਾ ਅੱਗੇ ਦਿਖਾਇਆ ਜਾਵੇ, ਜੰਤਰ ਬੀਜਿਆ ਹੋਇਆ ਹੈ। ਜੀ। ਇੱਧਰ ਪਿੱਛੇ ਥੋੜ੍ਹਾ ਜਿਹਾ ਕੈਮਰਾ ਕੀਤਾ ਜਾਵੇ, ਜਿੱਧਰ ਰੁੱਖ ਹੈਗੇ ਆ, ਆਹ ਰੁੱਖ ਦਿਖਾਇਆ ਜੇ ਕੈਮਰਾਮੈਨ। ਲਿਆਓ।
ਜੀ।
ਹੁਣ ਤੁਸੀਂ ਦੇਖਿਆ ਕਿ ਮੇਰੇ ਕੋਲ ਜਿਤਨੀ ਜ਼ਮੀਨ ਹੈ, ਮੈਂ ਉਹਦੇ ਸਾਰੀ ਦੇ ਵਿੱਚ ਜੰਤਰ ਬੀਜਿਆ ਹੋਇਆ ਹੈ।
ਬਿਲਕੁਲ।
ਇਹ ਇੱਕ ਹਰੀ ਖਾਦ ਦੇ ਤੌਰ ਤੇ ਜਿਹੜਾ ਅਸੀਂ ਇਹਨੂੰ ਵਾਹ ਰਹੇ ਹਾਂ ਵਿੱਚ, ਔਰ ਸਾਡੀ ਇੱਕ ਤਾਂ ਯੂਰੀਆ, DAP ਜਿਹੜੀ ਖਾਦਾਂ, ਫਰਟੀਲਾਈਜ਼ਰ ਦੀ ਲਾਗਤ ਅੱਧੀ ਹੋ ਜਾਏਗੀ। ਜੀ। ਦੂਸਰਾ, ਤੁਸੀਂ ਰੁੱਖ ਦੇਖ ਰਹੇ ਹੋ, ਮੇਰੇ ਖਿਆਲ ਮੇਰੇ ਆਲੇ ਦੁਆਲੇ 40-50 ਕਿੱਲਿਆਂ ਦੇ ਵਿੱਚ ਸਿਰਫ ਮੇਰੇ ਖੇਤ ਦੇ ਵਿੱਚ ਆਹ ਖਾਲੀ ਤੇ ਸਾਰੇ ਟੋਟਲ ਖਾਲੇ ਤੇ ਪੰਜ ਰੁੱਖ ਇੱਥੇ ਦਿਸਦੇ ਪਏ ਹਨ। ਜੀ। ਉਹ ਥੋੜ੍ਹਾ ਜਿਹਾ ਅੱਗੇ ਕੈਮਰਾਮੈਨ ਉੱਧਰ ਲਾਇਆ ਜੇ ਬੂਟਿਆਂ ਤੇ ਅੱਗੇ, ਤੇ ਦੇਖੋ ਉਹ ਪਿੰਡ ਦੇ ਮੁੱਢ ਦੇ ਵਿੱਚ ਜਿਹੜੀ ਨਿਆਈ ਜ਼ਮੀਨ ਹੈ।
ਹਾਂਜੀ, ਹਾਂਜੀ।
ਤੇ ਮੇਰੇ ਖੇਤ ਦੇ ਵਿੱਚ ਲਗਭਗ ਇਹਨਾਂ 2 ਕਿੱਲਿਆਂ ਦੇ ਵਿੱਚ 40 ਦੇ ਕਰੀਬ ਰੁੱਖ ਜਿਹੜੇ ਲੱਗੇ ਹੋਏ ਹਨ।
ਜੀ, ਜੀ।
ਤੇ ਜਿਨ੍ਹਾਂ ਦੇ ਵਿੱਚੋਂ 15-20 ਬੂਟੇ ਤਾਂ ਮੇਰੇ ਲਗਭਗ ਜਿਹੜੇ ਫਰੂਟ ਦੇ ਬੂਟੇ ਹੈਗੇ ਹਨ।
ਹਾਂਜੀ।
ਬਾਕੀ ਅਸੀਂ ਜਿਹੜੇ ਜਿਵੇਂ ਸਾਡੇ ਪਸ਼ੂਆਂ ਵਾਲੀ ਹਵੇਲੀ ਦੇ ਵਿੱਚ ਕਾਫੀ ਰੁੱਖ ਲਗਾਏ ਗਏ ਹਨ। ਘਰ ਦੇ ਵਿੱਚ ਇੱਕ ਸਾਡੇ ਪੁਰਾਤਨ ਸਾਡੇ ਵਾਲਿਦ ਸਾਹਿਬ ਨੇ ਇੱਕ ਪਿੱਪਲ ਲਗਾਇਆ ਸੀ, ਜਦੋਂ ਇੱਥੇ ਪਹਿਲਾਂ ਆ ਕੇ ਅਸੀਂ ਇੱਥੇ ਵਸੇ ਸੀ। ਉਹ ਪਿੱਪਲ ਦੀ ਉਮਰ ਅੱਜ ਜਿਹੜੀ 70 ਸਾਲ ਹੋ ਗਈ ਹੈ।
ਹਾਂਜੀ।
ਮੈਂ ਉਸ ਪਿੱਪਲ ਨੂੰ ਜਦੋਂ ਜਵਾਨ ਹੋਇਆ ਤੇ ਮੈਂ ਉਸ ਪਿੱਪਲ ਨੂੰ ਅੱਜ ਤੱਕ ਪੁੱਟਣ ਨਹੀਂ ਦਿੱਤਾ।
ਜੀ।
ਜਦੋਂ ਕਰੋਨਾ ਦੇ ਦਿਨ ਆਏ ਸੀ ਬਲਦੇਵ ਜੀ, ਪਿੱਪਲ ਦਾ ਮੁੱਲ ਉਦੋਂ ਪਤਾ ਲੱਗਿਆ ਸੀ ਕਿ ਪਿੱਪਲ ਕਿੰਨਾ ਵਧੀਆ ਹੁੰਦਾ ਹੈ।
ਜੀ।
ਤੇ ਦੇਖੋ, ਮੈਂ ਇਸ ਪ੍ਰਤੀ ਕਾਫੀ ਯਾਨੀ ਕਿ ਸੰਵੇਦਨਸ਼ੀਲ ਹਾਂ ਕਿ ਮੈਂ ਆਪਣੇ ਜਿਹੜੇ ਖੇਤ ਦੇ ਵਿੱਚ ਰੁੱਖ ਲਗਾਉਂਦਾ। ਹੁਣ ਵੀ ਮੈਂ ਇਸ ਵਾਰੀ ਵੀ ਘੱਟੋ ਘੱਟ ਮੈਂ ਪ੍ਰਣ ਕੀਤਾ ਹੈ ਕਿ ਮੈਂ ਦੋ ਰੁੱਖ ਹੋਰ ਲਗਾਵਾਂਗਾ। ਹਾਲਾਂਕਿ ਮੈਨੂੰ ਆਪਣੇ ਖੇਤ ਦੇ ਵਿੱਚ ਰੁੱਖ ਲਗਾਉਣ ਵਾਸਤੇ ਜਗ੍ਹਾ ਬੜੀ ਮੁਸ਼ਕਲ ਸੈੱਟ ਕਰਨੀ ਪੈਂਦੀ ਕਿ ਮੈਂ ਲਗਾਵਾਂ ਕਿੱਥੇ, ਪਰ ਮੈਂ ਜ਼ਰੂਰ ਲਗਾਵਾਂਗਾ।
ਇੱਕ ਸਵਾਲ ਤੁਹਾਨੂੰ ਹੋਰ ਮੈਂ ਪੁੱਛਣਾ ਚਾਹਾਂਗਾ।
ਜੀ।
ਵੀ ਤੁਸੀਂ ਤਾਂ ਰੁੱਖ ਬਹੁਤ ਲਗਾ ਤੇ ਜੀ।
ਹਾਂਜੀ।
ਦਿਖ ਰਿਹਾ ਤੁਹਾਡੇ ਰੁੱਖ ਇੱਧਰ ਵੀ, ਇੱਧਰ ਵੀ।
ਹਾਂਜੀ।
ਜਿਹੜੇ ਤੁਹਾਡੇ ਨਾਲ ਕਿਸਾਨ ਵੀਰ ਨੇ, ਕੀ ਤੁਸੀਂ ਉਹਨਾਂ ਨੂੰ ਕਦੇ ਸਮਝਾਇਆ ਨਹੀਂ ਇਹਨਾਂ ਦੇ ਫਾਇਦੇ ਰੁੱਖਾਂ ਦੇ?
ਹਾਂਜੀ।
ਮਤਲਬ ਉਹਨਾਂ ਨੇ ਤੁਹਾਡੀ ਕਦੇ ਗੱਲ ਮੰਨੀ ਨਹੀਂ? ਤੁਹਾਡੀ ਗੱਲ ਮੰਨ ਕੇ ਰੁੱਖ ਨਹੀਂ ਲਗਾਏ ਜੀ, ਜਿਹੜੇ ਤੁਹਾਡੇ ਨਾਲ ਲੱਗਦੀ ਜ਼ਮੀਨ ਜਿਹੜੀ ਹੈ?
ਨਹੀਂ ਜੀ, ਅਸੀਂ ਬੜੀ ਵਾਰੀ ਸਮਝਾਈ ਦਾ, ਸਗੋਂ ਉਹ ਮੈਨੂੰ ਆ ਕੇ ਉਲਟਾ ਪ੍ਰੇਰਿਤ ਕਰਦੇ ਆ ਕਿ ਤੂੰ ਜਿਹੜੇ ਇਹ ਰੁੱਖ ਲਗਾਏ ਹੋਏ ਨੇ, ਇਹ ਰੁੱਖ ਖਤਰਨਾਕ ਹੈਗੇ ਆ, ਜਦੋਂ ਅੱਗ ਲੱਗਦੀ ਹੈ ਸੜ ਜਾਂਦੇ ਆ, ਫਿਰ ਤੂੰ ਸਾਨੂੰ ਕਹਿਣਾ ਕਿ ਸਾਡੇ ਰੁੱਖਾਂ ਨੂੰ ਤੂੰ ਸਾੜ ਦਿੱਤਾ। ਜੀ। ਪਰ ਮੈਂ ਇਹ ਆਪ ਉੱਦਮ ਕਰਦਾ ਹੁੰਨਾ ਕਿ ਮੈਂ ਉਹ ਜਦੋਂ ਆਲੇ ਦੁਆਲੇ ਅੱਗ ਲਗਾਉਣ ਦੀ ਕੋਸ਼ਿਸ਼ ਕਰਦੇ ਤਾਂ ਮੈਂ ਉਹਨਾਂ ਦੇ ਪਰਾਲ ਨੂੰ, ਉਹਨਾਂ ਦੇ ਕਣਕ ਦੇ ਨਾੜ ਨੂੰ ਪਿੱਛੇ ਹਟਾ ਦਿੰਦਾ ਹੁੰਦਾ। ਹਾਂਜੀ। ਹੁਣ ਮੈਂ ਆਪਣੇ ਖੇਤ ਵਿੱਚ ਜੰਤਰ ਬੀਜਿਆ, ਮੈਂ ਇਹਦੇ 'ਚ ਕੋਈ ਅੱਗ ਨਹੀਂ ਲਗਾਈ। ਬਿਲਕੁਲ। ਉਹ ਹਾਲਾਂਕਿ ਮੈਨੂੰ ਬਹੁਤ ਕਹਿੰਦੇ ਆ ਕਿ ਰੁੱਖਾਂ ਦਾ ਸਾਨੂੰ ਨੁਕਸਾਨ ਹੈਗਾ। ਮੈਂ ਕਿਹਾ ਵੀ ਤੁਹਾਨੂੰ ਕੀ ਨੁਕਸਾਨ ਹੈ? ਕਹਿੰਦੇ ਵੀ ਸਾਡੇ ਨਾਲ ਨਾ ਜਿੱਥੇ ਛਾਂ ਜਾਂਦੀ ਹੈ, ਉੱਥੇ ਸਾਡੇ ਜਿਹੜਾ ਉਤਪਾਦਨ ਘਟਦਾ ਹੈ। ਜੀ। ਹਾਲਾਂਕਿ ਰੁੱਖ ਤਾਂ ਮੇਰੇ ਖੇਤ ਦੇ ਵਿੱਚ ਹੈ, ਮੇਰਾ ਤਾਂ ਕੋਈ ਉਤਪਾਦਨ ਨਹੀਂ ਘਟਦਾ। ਬਿਲਕੁਲ। ਪਰ ਦੇਖੋ ਜੀ, ਇਸ ਪ੍ਰਤੀ ਜਦੋਂ ਸਾਰੇ ਲੋਕ ਉੱਠ ਕੇ ਹਮਲਾ ਮਾਰਨਗੇ ਤੇ ਮੇਰੇ ਖਿਆਲ ਕਿਸਾਨ ਅਗਰ ਆਪਦੇ ਖੇਤ 1-1 ਏਕੜ ਦੇ ਵਿੱਚ ਇੱਕ ਰੁੱਖ ਵੀ ਲਗਾਵੇ ਨਾ, ਤੇ ਪੰਜਾਬ ਦੇ ਵਿੱਚ ਇੱਕ ਬੜਾ ਸੋਹਣੀ ਪ੍ਰਕਿਰਤੀ ਬਣ ਜਾਏਗੀ।
ਹਾਂਜੀ, ਹਾਂਜੀ।
ਐਂ ਲੱਗੇਗਾ ਕਿ ਅਸੀਂ ਕਿਸੇ ਬੜੇ ਹਿਮਾਚਲ ਵਰਗੇ ਦੇਸ਼ ਦੇ ਵਿੱਚ ਰਹਿ ਰਹੇ ਹਾਂ। ਦੇਖੋ, ਸਾਡੇ ਪੰਜਾਬ ਦੇ ਵਿੱਚ ਪ੍ਰਤੀ ਵਿਅਕਤੀ ਟੋਟਲ ਅਗਰ ਅਸੀਂ ਰੁੱਖ ਗਿਣਦੇ ਹਾਂ ਨਾ, ਸਿਰਫ ਚਾਰ ਰੁੱਖ ਇੱਕ ਬੰਦੇ ਦੇ ਹਿੱਸੇ ਆਉਂਦੇ ਆ। ਜੀ। ਸਾਰੇ ਪੰਜਾਬ ਦੇ ਵਿੱਚ 12 ਕਰੋੜ ਰੁੱਖ ਗਿਣਿਆ ਗਿਆ, ਜੋ ਵਿਗਿਆਨੀਆਂ ਨੇ ਗਿਣਿਆ। ਔਰ ਇਹੀ ਸਥਿਤੀ ਜਦ ਆਪਾਂ ਅਮਰੀਕਾ, ਆਸਟ੍ਰੇਲੀਆ, ਹੁਣ ਆਸਟ੍ਰੇਲੀਆ ਦੇ ਲਾ ਲਈਏ ਤੇ ਉੱਥੇ ਪ੍ਰਤੀ ਵਿਅਕਤੀ ਕਹਿੰਦੇ ਆ ਵੀ 12-13 ਹਜ਼ਾਰ ਰੁੱਖ ਪ੍ਰਤੀ ਵਿਅਕਤੀ ਨੂੰ ਆਉਂਦਾ ਹੈ। ਜੀ। 12-13 ਹਜ਼ਾਰ ਜਿੱਥੇ ਇੱਕ ਵਿਅਕਤੀ ਵਾਸਤੇ ਰੁੱਖ ਹੈਗਾ ਤੇ ਸਾਡੇ ਪੰਜਾਬ ਦੇ ਵਿੱਚ ਇੱਕ ਵਿਅਕਤੀ ਕੋਲ ਸਿਰਫ ਚਾਰ ਰੁੱਖ ਹੀ ਹੈ। ਤੇ ਮੇਰੇ ਖਿਆਲ ਸਾਡੇ ਇੱਕ ਇੱਕ ਰੁੱਖ ਵੀ ਲਗਾਇਆ ਜਾਵੇ ਤੇ 1 ਕਰੋੜ ਕਿੱਲਾ ਸਾਡੇ ਪੰਜਾਬ ਵਿੱਚ ਜ਼ਮੀਨ ਹੈ। ਜੀ। 1 ਕਰੋੜ ਰੁੱਖ ਤਾਂ ਸਾਡਾ ਇੱਕੋ ਦਿਨ ਵਿੱਚ ਲੱਗ ਸਕਦਾ ਹੈ। ਜੀ। ਤੇ ਮੈਂ ਜੇ ਮੇਰੇ 1 ਏਕੜ ਦੇ ਵਿੱਚ 10 ਰੁੱਖ ਲੱਗੇ ਹੈ ਤਾਂ ਮੈਂ ਨਹੀਂ ਮੰਨਦਾ ਵੀ 10 ਨਹੀਂ ਲੱਗ ਸਕਦੇ, ਹਰ ਖੇਤ ਵਿੱਚ ਲੱਗ ਸਕਦੇ ਆ।
ਜੀ, ਜੀ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Live Fazilka 24। ਇਹ ਸੀ ਮੁਲਾਕਾਤ ਓਮ ਪ੍ਰਕਾਸ਼ ਸੁਪਰ ਜੀ ਨਾਲ। ਅਸੀਂ ਇੱਥੇ ਇਹਨਾਂ ਦੇ ਖੇਤ ਪਹੁੰਚ ਕੇ ਇਹਨਾਂ ਨਾਲ ਮੁਲਾਕਾਤ ਕੀਤੀ। ਇਹਨਾਂ ਨੇ ਦੱਸਿਆ ਕਿ ਝੋਨੇ ਦੀ ਬਿਜਾਈ ਹੈ ਜੋ ਕਿ 1 ਜੁਲਾਈ ਨੂੰ ਬਿਲਕੁਲ ਸਹੀ ਰਹਿੰਦੀ ਹੈ, ਕਿਉਂਕਿ 1 ਜੁਲਾਈ ਨੂੰ ਮਾਨਸੂਨ ਆ ਜਾਂਦੀ ਹੈ। ਤਾਂ ਵੀਰ ਜੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।